ਇਹਦੇ ਵਿੱਚ ਸੀਗਾ ਜੀ ਪੰਜਾਬ ਸਰਕਾਰ ਦਾ ਇੱਕ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਹੈਗਾ ਵੀ ਪਬਲਿਕ ਦੇ ਨਾਲ ਅੱਛੇ ਰਿਲੇਸ਼ਨ ਹੋਣ, ਪਿੰਡ ਤੋਂ ਪਿੰਡ ਜਾ ਕੇ ਅਸੀਂ ਉਹਨਾਂ ਨਾਲ ਰਾਬਤਾ ਰੱਖੀਏ, ਜਿਹਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਮਿਲੇ। ਤੇ ਉਸ ਤਰ੍ਹਾਂ ਹੀ ਇਸੀ ਸਬੰਧ ਦੇ ਵਿੱਚ ਸਾਡੇ IPS ਅਫਸਰ ਨੇ ਮੈਡਮ SSP Saumya Mishra ਜੀ, ਉਹਨਾਂ ਦੀ ਹਦਾਇਤਾਂ ਦੇ ਉੱਪਰ ਅਸੀਂ ਨਾਕੇ ਵਗੈਰਾ ਲਾਉਂਦੇ ਹੈਗੇ ਹਾਂ। ਤੇ SHO Lakhoke Behram ਨੇ ਮਿਸਟਰ ਅਮਰੀਕ ਜੀ, ਤੇ ਉਹਨਾਂ ਨੇ ਇੱਕ ਨਾਕਾ ਲਾਇਆ ਹੋਇਆ ਸੀ। ਉਹਨਾਂ ਨੂੰ ਗੁਪਤ ਸੂਚਨਾ ਦੇ ਉੱਪਰ ਵੀ ਇੱਕ ਬੰਦਾ ਜਿਹੜਾ ਹੈਗਾ ਜਾਅਲੀ ਜਿਹੜਾ ਨੋਟ ਹੈਗਾ ਉਹ ਬਣਾਉਂਦਾ ਵੀ ਹੈਗਾ, ਆਪਣੇ ਪੋਜੈਸ਼ਨ 'ਚ ਵੀ ਰੱਖਦਾ ਤੇ ਉਹਨੂੰ ਅੱਗੇ ਯੂਜ਼ ਵੀ ਕਰਦਾ ਹੈਗਾ। ਤੇ ਉਹਨੂੰ ਗੈਟ ਟੂਗੇਦਰ ਕਰਕੇ ਤੇ ਉਹਨਾਂ ਨੇ ਇੱਕ ਰੇਡ ਪਾਰਟੀ ਤਿਆਰ ਕਰਕੇ ਤੇ ਇਹਨਾਂ ਨੇ ਬੰਦਾ ਫੜਿਆ ਹੈਗਾ, ਜਿਹਦੇ ਕੋਲੋਂ 18,500 ਰੁਪਏ ਦੀ ਜਿਹੜੀ ਜਾਅਲੀ ਕਰੰਸੀ ਜਿਹੜੀ ਹੈ ਉਹ ਬਰਾਮਦ ਹੋਈ ਹੈ, ਜਿਸ ਦੇ ਉੱਪਰ ਜਿਹੜਾ FIR number ਜਿਹੜਾ 10 ਹੈਗਾ 23/2/2024 ਦੇ ਵਿੱਚ 420, 489A, 489B, C ਦੇ ਵਿੱਚ ਫਿਰ ਅਸੀਂ ਲੱਖੋਕੇ ਬਹਿਰਾਮ ਪਰਚਾ ਦਰਜ ਕੀਤਾ ਹੈਗਾ ਜੀ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਹਾਂ, ਇਹਦੇ ਉੱਪਰ ਹੈਗਾ FIR number 109 ਹੈਗੀ, 2012 ਦੀ ਹੈਗੀ ਹੈ, 1.5 ਕਿਲੋ ਅਫੀਮ ਦੇ ਵਿੱਚ ਇਹ 5 ਸਾਲ ਕੱਟ ਕੇ ਆਇਆ ਤੇ ਨਾਲ 50,000 ਰੁਪਏ ਜੁਰਮਾਨਾ ਹੈ। ਤੇ ਇਹ ਹੈਗਾ ਲੱਖੋਕੇ ਬਹਿਰਾਮ ਦੇ ਵਿੱਚ ਜਿਹੜਾ ਪਿੰਡ ਪੈਂਦਾ ਹੈਗਾ ਜੀ।
ਕਿੱਥੋਂ ਰਹਿਣ ਵਾਲੇ ਜੀ?
ਇਹਦੇ ਵਿੱਚ ਸੀਗਾ ਜੀ ਪੰਜਾਬ ਸਰਕਾਰ ਦਾ ਇੱਕ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਹੈਗਾ ਵੀ ਪਬਲਿਕ ਦੇ ਨਾਲ ਅੱਛੇ ਰਿਲੇਸ਼ਨ ਹੋਣ, ਪਿੰਡ ਤੋਂ ਪਿੰਡ ਜਾ ਕੇ ਅਸੀਂ ਉਹਨਾਂ ਨਾਲ ਰਾਬਤਾ ਰੱਖੀਏ, ਜਿਹਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਮਿਲੇ। ਤੇ ਉਸ ਤਰ੍ਹਾਂ ਹੀ ਇਸੀ ਸਬੰਧ ਦੇ ਵਿੱਚ ਸਾਡੇ IPS ਅਫਸਰ ਨੇ ਮੈਡਮ SSP Saumya Mishra ਜੀ, ਉਹਨਾਂ ਦੀ ਹਦਾਇਤਾਂ ਦੇ ਉੱਪਰ ਅਸੀਂ ਨਾਕੇ ਵਗੈਰਾ ਲਾਉਂਦੇ ਹੈਗੇ ਹਾਂ। ਤੇ SHO Lakhoke Behram ਨੇ ਮਿਸਟਰ ਅਮਰੀਕ ਜੀ, ਤੇ ਉਹਨਾਂ ਨੇ ਇੱਕ ਨਾਕਾ ਲਾਇਆ ਹੋਇਆ ਸੀ। ਉਹਨਾਂ ਨੂੰ ਗੁਪਤ ਸੂਚਨਾ ਦੇ ਉੱਪਰ ਵੀ ਇੱਕ ਬੰਦਾ ਜਿਹੜਾ ਹੈਗਾ ਜਾਅਲੀ ਜਿਹੜਾ ਨੋਟ ਹੈਗਾ ਉਹ ਬਣਾਉਂਦਾ ਵੀ ਹੈਗਾ, ਆਪਣੇ ਪੋਜੈਸ਼ਨ 'ਚ ਵੀ ਰੱਖਦਾ ਤੇ ਉਹਨੂੰ ਅੱਗੇ ਯੂਜ਼ ਵੀ ਕਰਦਾ ਹੈਗਾ। ਤੇ ਉਹਨੂੰ ਗੈਟ ਟੂਗੇਦਰ ਕਰਕੇ ਤੇ ਉਹਨਾਂ ਨੇ ਇੱਕ ਰੇਡ ਪਾਰਟੀ ਤਿਆਰ ਕਰਕੇ ਤੇ ਇਹਨਾਂ ਨੇ ਬੰਦਾ ਫੜਿਆ ਹੈਗਾ, ਜਿਹਦੇ ਕੋਲੋਂ 18,500 ਰੁਪਏ ਦੀ ਜਿਹੜੀ ਜਾਅਲੀ ਕਰੰਸੀ ਜਿਹੜੀ ਹੈ ਉਹ ਬਰਾਮਦ ਹੋਈ ਹੈ, ਜਿਸ ਦੇ ਉੱਪਰ ਜਿਹੜਾ FIR number ਜਿਹੜਾ 10 ਹੈਗਾ 23/2/2024 ਦੇ ਵਿੱਚ 420, 489A, 489B, C ਦੇ ਵਿੱਚ ਫਿਰ ਅਸੀਂ ਲੱਖੋਕੇ ਬਹਿਰਾਮ ਪਰਚਾ ਦਰਜ ਕੀਤਾ ਹੈਗਾ ਜੀ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਹਾਂ, ਇਹਦੇ ਉੱਪਰ ਹੈਗਾ FIR number 109 ਹੈਗੀ, 2012 ਦੀ ਹੈਗੀ ਹੈ, 1.5 ਕਿਲੋ ਅਫੀਮ ਦੇ ਵਿੱਚ ਇਹ 5 ਸਾਲ ਕੱਟ ਕੇ ਆਇਆ ਤੇ ਨਾਲ 50,000 ਰੁਪਏ ਜੁਰਮਾਨਾ ਹੈ। ਤੇ ਇਹ ਹੈਗਾ ਲੱਖੋਕੇ ਬਹਿਰਾਮ ਦੇ ਵਿੱਚ ਜਿਹੜਾ ਪਿੰਡ ਪੈਂਦਾ ਹੈਗਾ ਜੀ।
ਕਿੱਥੋਂ ਰਹਿਣ ਵਾਲੇ ਜੀ?
ਇਹਦੇ ਵਿੱਚ ਸੀਗਾ ਜੀ ਪੰਜਾਬ ਸਰਕਾਰ ਦਾ ਇੱਕ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਹੈਗਾ ਵੀ ਪਬਲਿਕ ਦੇ ਨਾਲ ਅੱਛੇ ਰਿਲੇਸ਼ਨ ਹੋਣ, ਪਿੰਡ ਤੋਂ ਪਿੰਡ ਜਾ ਕੇ ਅਸੀਂ ਉਹਨਾਂ ਨਾਲ ਰਾਬਤਾ ਰੱਖੀਏ, ਜਿਹਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਮਿਲੇ। ਤੇ ਉਸ ਤਰ੍ਹਾਂ ਹੀ ਇਸੀ ਸਬੰਧ ਦੇ ਵਿੱਚ ਸਾਡੇ IPS ਅਫਸਰ ਨੇ ਮੈਡਮ SSP Saumya Mishra ਜੀ, ਉਹਨਾਂ ਦੀ ਹਦਾਇਤਾਂ ਦੇ ਉੱਪਰ ਅਸੀਂ ਨਾਕੇ ਵਗੈਰਾ ਲਾਉਂਦੇ ਹੈਗੇ ਹਾਂ। ਤੇ SHO Lakhoke Behram ਨੇ ਮਿਸਟਰ ਅਮਰੀਕ ਜੀ, ਤੇ ਉਹਨਾਂ ਨੇ ਇੱਕ ਨਾਕਾ ਲਾਇਆ ਹੋਇਆ ਸੀ। ਉਹਨਾਂ ਨੂੰ ਗੁਪਤ ਸੂਚਨਾ ਦੇ ਉੱਪਰ ਵੀ ਇੱਕ ਬੰਦਾ ਜਿਹੜਾ ਹੈਗਾ ਜਾਅਲੀ ਜਿਹੜਾ ਨੋਟ ਹੈਗਾ ਉਹ ਬਣਾਉਂਦਾ ਵੀ ਹੈਗਾ, ਆਪਣੇ ਪੋਜੈਸ਼ਨ 'ਚ ਵੀ ਰੱਖਦਾ ਤੇ ਉਹਨੂੰ ਅੱਗੇ ਯੂਜ਼ ਵੀ ਕਰਦਾ ਹੈਗਾ। ਤੇ ਉਹਨੂੰ ਗੈਟ ਟੂਗੇਦਰ ਕਰਕੇ ਤੇ ਉਹਨਾਂ ਨੇ ਇੱਕ ਰੇਡ ਪਾਰਟੀ ਤਿਆਰ ਕਰਕੇ ਤੇ ਇਹਨਾਂ ਨੇ ਬੰਦਾ ਫੜਿਆ ਹੈਗਾ, ਜਿਹਦੇ ਕੋਲੋਂ 18,500 ਰੁਪਏ ਦੀ ਜਿਹੜੀ ਜਾਅਲੀ ਕਰੰਸੀ ਜਿਹੜੀ ਹੈ ਉਹ ਬਰਾਮਦ ਹੋਈ ਹੈ, ਜਿਸ ਦੇ ਉੱਪਰ ਜਿਹੜਾ FIR number ਜਿਹੜਾ 10 ਹੈਗਾ 23/2/2024 ਦੇ ਵਿੱਚ 420, 489A, 489B, C ਦੇ ਵਿੱਚ ਫਿਰ ਅਸੀਂ ਲੱਖੋਕੇ ਬਹਿਰਾਮ ਪਰਚਾ ਦਰਜ ਕੀਤਾ ਹੈਗਾ ਜੀ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਹਾਂ, ਇਹਦੇ ਉੱਪਰ ਹੈਗਾ FIR number 109 ਹੈਗੀ, 2012 ਦੀ ਹੈਗੀ ਹੈ, 1.5 ਕਿਲੋ ਅਫੀਮ ਦੇ ਵਿੱਚ ਇਹ 5 ਸਾਲ ਕੱਟ ਕੇ ਆਇਆ ਤੇ ਨਾਲ 50,000 ਰੁਪਏ ਜੁਰਮਾਨਾ ਹੈ। ਤੇ ਇਹ ਹੈਗਾ ਲੱਖੋਕੇ ਬਹਿਰਾਮ ਦੇ ਵਿੱਚ ਜਿਹੜਾ ਪਿੰਡ ਪੈਂਦਾ ਹੈਗਾ ਜੀ।
ਕਿੱਥੋਂ ਰਹਿਣ ਵਾਲੇ ਜੀ?